ਸਤਿਗੁਰ ਪੂਰਾ ਵੀ ਕੀ ਕਰ ਸਕਦਾ ਸੀ, ਨਾਨਕ ਕੀ ਕਰ ਸਕਦਾ ਸੀ, ਭਗਤ ਕਬੀਰ ਨੇ ਕੀ ਕਰ ਲਿਆ, ਤੋਪ ਚਲਾ ਲਈ, ਬਣ ਗਏ ਸਿੱਖ। ਕੁਛ ਨਹੀਂ ਹੋ ਸਕਦਾ, ਐਵੇਂ ਭੁਲੇਖਾ। ਜੇ ਸਿੱਖਣ ਵਿੱਚ ਚੂਕ ਜਾਂ ਸਿੱਖੇ ਨਹੀਂ ਚਾਹੁੰਦੇ, ਸੁਣਨ ਵਾਲਾ ਨਹੀਂ ਚਾਹੁੰਦਾ। ਅੰਧੇ ਏਕ ਨਾ ਲਾਗੀ ਜੋ ਬਾਂਸ ਵਜਾਈ ਫੂਕ। ਇਹ ਤਾਂ ਆਇਆ ਕੰਨੋਂ ਸੁਣਦੇ ਨੇ, ਇਹ ਕੱਢ ਦਿੰਦੇ ਨੇ, ਇਹ ਪ੍ਰਵਾਹ ਕਰਦੇ ਨੇ ਬਾਣੀ ਦੀ। ਇਹ ਤਾਂ ਸਭ ਡਰਾਮੇਬਾਜ਼ੀ ਹੈ, ਡਰਾਮੇਬਾਜ਼ੀ ਹੈ। ਜਿਹਨੇ ਮੰਨਣੀ ਉਹਨੂੰ ਡਰਾਮੇ ਕਰਨ ਦੀ ਲੋੜ ਨਹੀਂ ਹੁੰਦੀ। ਜਿਨ੍ਹਾਂ ਨੇ ਮੰਨੀ ਉਹਨਾਂ ਡਰਾਮੇਬਾਜ਼ੀ ਕੀਤੀ ਨਹੀਂ ਹੈ, ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਅਮਰਦਾਸ ਦਾ ਤਾਂ ਪਤਾ ਹੀ ਜਦ ਲੱਗਿਆ ਜਦ ਉਹ ਕਹਿੰਦੇ ਜੀ ਇਹਨੂੰ ਲਿਆਓ, ਇਹਨਾਂ ਨੂੰ ਜ਼ਿੰਮੇਵਾਰੀ ਦਈਏ। ਸਾਰੇ ਹੈਰਾਨ ਹੋ ਗਏ, ਕਿੰਨੀ ਉਮਰ, ਬਹੱਤਰ ਸਾਲ ਦੀ ਉਮਰ ਹੋਵੇ। ਬਹੱਤਰ ਸਾਲ ਦਾ ਤਾਂ ਆਦਮੀ ਉਦਾਂ ਹੀ, ਗੁਰਬਾਣੀ ਦਾ ਸਤਰਾਂ ਦੇ ਮਤਹੀਣ ਕਹਿੰਦੀ ਹੈ। ਕਿਸੇ ਨੂੰ ਪਤਾ ਨਹੀਂ ਹੈ ਅਵਸਥਾ ਕੀ ਹੈ, ਪਤਾ ਕਿਹਨੂੰ ਹੈ? ਪਤਾ ਤਾਂ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ, ਹੋਰ ਕੌਣ ਜਾਣੇ? ਤੀਆ ਕੌਣ ਜਾਣੇ? ਕਰਤੇ ਕੀਮਤ ਕਰਤਾ ਜਾਣੇ ਜਾਂ ਤਾਂ ਪਰਮੇਸ਼ਰ ਜਾਣੇ। ਇੱਕ ਹੈ ਜਾਣੇ ਗੁਰਸੂਰਾ ਜਾਂ ਗੁਰਸੂਰਾ ਜਾਣੇ, ਜਾਂ ਤਾਂ ਅੰਗਦ ਜਾਣੇ ਗੁਰਸੂਰਾ ਜਾਂ ਪਰਮੇਸ਼ਰ ਜਾਣੇ, ਮੈਂ ਦੋਏ ਜਾਣ, ਹੋਰ ਕੌਣ ਜਾਣੇ? ਘਾੜਤ ਤਾਂ ਕਰਤੇ ਨੇ ਘੜੀ ਹੈ ਨਾ, ਘਾੜਤ ਤਾਂ ਪਰਮੇਸ਼ਰ ਨੇ ਘੜੀ ਹੈ ਉਹਦੀ, ਪਰ ਜਾਣੇ ਕੌਣ? ਪਤਾ ਕਿਹਨੂੰ ਹੈ? ਪਤਾ ਗੁਰਸੂਰੇ ਨੂੰ ਹੈ ਜਾਂ ਪਰਮੇਸ਼ਰ ਨੂੰ ਹੈ, ਹੋਰ ਕਿਸੇ ਨੂੰ ਪਤਾ ਹੀ ਨਹੀਂ। ਅੰਗਦ ਦੇਵ ਨਾਲ ਵੀ ਇਹੀ ਗੱਲ ਹੋਈ, ਜਾਂ ਨਾਨਕ ਨੂੰ ਪਤਾ ਜਾਂ ਪਰਮੇਸ਼ਰ ਨੂੰ ਪਤਾ, ਕਿਸੇ ਨੂੰ ਪਤਾ ਹੀ ਨਹੀਂ। ਲੋਕਾਂ ਦਾ ਆਸ ਸੀ ਵੀ ਸ੍ਰੀ ਚੰਦ ਵਰਗਾ ਕੋਈ ਹੈ ਹੀ ਨਹੀਂ, ਸਾਰਾ ਦਿਨ ਸਮਾਧੀ, ਅੱਠ ਅੱਠ ਪੈਰ ਹਿਲਦਾ ਹੀ ਨਹੀਂ ਵੀ ਇਸੇ ਨੂੰ ਗੁਰਿਆਈ ਮਿਲੂ। ਪਤਾ ਤਾਂ ਜਦ ਲੱਗਿਆ ਜਦ ਹੋਰੇ ਕੁਝ ਹੋ ਗਿਆ, ਇਹ ਕੀ ਹੋ ਗਿਆ? ਇੱਥੇ ਤੱਕ ਕਹਿਣਾ ਪਿਆ ਮੇਰਾ ਸਿੱਖ ਨਹੀਂ ਜਿਹੜਾ ਅੰਗਦ ਨੂੰ ਗੁਰੂ ਨਹੀਂ ਮੰਨਦਾ, ਆਗੂ ਨਹੀਂ ਮੰਨਦਾ। ਮੇਰੇ ਤੋਂ ਬਾਅਦ ਜੋ ਅੰਗਦ ਕਹੂਗਾ ਉਹ ਗੱਲ ਠੀਕ ਹੈ, ਜਿਹੜਾ ਇਹਨੂੰ ਮੰਨੂਗਾ ਉਹ ਮੇਰਾ ਸਿੱਖ ਹੈ, ਬਾਕੀ ਮੇਰੇ ਨਾਲ ਕੋਈ ਕਨੈਕਸ਼ਨ ਨਹੀਂ ਹੁੰਦਾ। ਇਹ ਕਹਿਣਾ ਪਿਆ। ਇਹਦਾ ਮਤਲਬ ਬਹੁਤ ਹੀ ਤਕੜੀ ਲੋਕਾਂ ਦੀ ਜਿਹੜੀ ਜੁੜੀ ਹੋਈ ਸੀ ਨਾ, ਸੰਸਾਰੀ ਲੋਕ ਹੁੰਦੇ ਨੇ, ਔਲਾਦ ਦੇ ਨਾਲ ਜੁੜੀ ਹੋਈ ਸੀ। ਇਹ ਸੋਚ ਕੇ ਸਿੱਧਾ ਨੇ ਉਹਦੇ ਤੇ ਰੰਗ ਚੜ੍ਹਿਆ ਸੀ, ਆਪਣਾ ਜਟਾਂ ਰਖਾਈਆਂ ਸੀ ਵੀ ਇਹਨੂੰ ਗੱਦੀ ਮਿਲ ਜੂਗੀ, ਘਰ ਦੀ ਗੱਲ ਹੈ, ਚੱਲ ਇੱਧਰ ਨੂੰ ਗੰਗਾ ਲੈ ਵੜਾਂਗੇ, ਇਹਨਾਂ ਨੂੰ ਗੰਗਾ ਡੁਬੋ ਕੇ ਮਾਰ ਦਾਂਗੇ।
ਸਿੱਖੀ ਨੂੰ ਗੰਗਾ 'ਚ ਡੁਬੋ ਦਾਂਗੇ। ਹੁਣ ਪੜ੍ਹਦੇ ਹੁੰਦੇ ਨੇ ਉਹ ਯਾਰ, ਅਸੀਂ ਪੜ੍ਹਦੇ ਹਾਂ ਨਾ ਥਿਰ ਘਰ ਬੈਸੋ ਹਰਜਨ ਪਿਆਰੇ, ਜਾਂ ਕੋਈ ਸ਼ਬਦ ਪੜ੍ਹਦੇ ਹਾਂ ਜਾਂ ਸਤਨਾਮ ਵਾਹਿਗੁਰੂ ਕਰਦੇ ਹਾਂ, ਲੰਗਰ ਜਾਂ ਛਕਦੇ ਹਾਂ, ਉਹ ਪਤਾ ਕੀ ਪੜ੍ਹਦੇ ਨੇ? ਜਾਂ ਲੰਗਰ ਵਰਤਦਾ ਕੀ ਪੜ੍ਹਦੇ ਨੇ ਸ੍ਰੀ ਚੰਦ ਕੇ? ਹਰ ਹਰ ਮਹਾਦੇਵ ਗੰਗੇ, ਕਾਸ਼ੀ ਵਿਸ਼ਵਨਾਥ ਗੰਗੇ, ਇਹ ਪੜ੍ਹਦੇ ਨੇ। ਜੇ ਲੰਗਰ ਵਰਤਦਾ ਨਾ ਬਹਿਨੇ ਆਹ ਪੜ੍ਹਦੇ ਹੁੰਦੇ ਨੇ ਉਹ। ਮੈਂ ਕਿਹਾ ਤੁਸੀਂ ਤਾਂ ਗੰਗਾ 'ਚ ਡੁਬੋਣੀ ਚਾਹੁੰਦੇ ਹੋ ਸਿੱਖੀ। ਮੈਨੂੰ ਕਹਿੰਦੇ ਤੂੰ ਵਿੱਚ ਬਹਿ ਜਾ ਗੜ। ਪਹਿਲਾਂ ਆਪ ਬਹਿੰਦੇ ਨੇ ਉਹ ਪ੍ਰਸ਼ਾਦਾ ਸੰਤ ਛਕ ਕੇ ਤਾਂ ਦੂਈ ਸੰਗਤ ਨੂੰ ਛਕਾਉਂਦੇ ਨੇ। ਮੈਨੂੰ ਕਹਿੰਦੇ ਵਿੱਚ ਬਹਿ ਜਾਓ ਖਿਚੜੀ ਵਾਲਾ। ਮੈਂ ਮੈਂ ਤਾਂ ਨਹੀਂ ਬਹਿੰਦਾ ਤੁਹਾਡੇ 'ਚ। ਮੈਂ ਕਿਉਂ? ਮੈਂ ਸੰਗਤ ਕੀ ਵਿਸ ਪਿਆ, ਮੈਂ ਸੰਗਤ 'ਚ ਬੈਠ ਕੇ ਛਕੋ, ਮੈਂ ਸੰਗਤ ਤੋਂ ਅੱਡ ਹੋ ਜਾ, ਮੈਂ ਪਾਗਲ ਹਾਂ ਤੁਹਾਡੇ ਵਰਗਾ। ਤੁਸੀਂ ਤਾਂ ਪਾਗਲ ਹੋ, ਤੁਸੀਂ ਤਾਂ ਖੋਟੇ ਸਿੱਕੇ ਹੋ। ਸੰਗਤ ਗੁਰੂ ਕੀ, ਤੁਸੀਂ ਸਾਧ। ਮੈਂ ਸਿੱਖ ਸੰਗਤ ਨੂੰ ਛੱਡ ਕੇ ਸਾਧਾਂ 'ਚ ਬਹਿ ਜਾ ਪਾਗਲਾਂ 'ਚ, ਤੁਸੀਂ ਚਿਲਮਾ ਪੀਣੇ ਵਾਲੇ। ਮੈਂ ਕਦੇ ਬੈਠਾ ਤੁਹਾਡੇ 'ਚ? ਮੈਂ ਨਹੀਂ ਬਹਿੰਦਾ, ਜੋ ਲਾੜੇ ਮੈਂ ਨਹੀਂ ਬਹਿੰਦਾ। ਸੰਗਤ ਸਾਰੀ ਨੂੰ ਬਿਠਾ ਲਓ ਵਿੱਚ, ਵਿੱਚ ਬੈਠੋ ਤੁਸੀਂ, ਫਿਰ ਬਹਿ ਜਾਣਾ। ਉਹਦਾ ਤਾਂ ਕੋਈ ਕਹਿਣਾ ਨਹੀਂ ਸੀ ਮੋੜਦਾ। ਹੱਪੜ ਦੇ ਨਾਲ ਉਹ ਖਿਚੜੀ ਵਾਲਾ ਕਹਿੰਦੇ ਸੀ ਬੜਾ ਕਰਾ।